ਮੈਂ ਦੇਖੋ ਦੁਖੀ ਬਹੁਤ ਜ਼ਿਆਦਾ ਨਹੀਂ ਤੇ ਕਹਿੰਦੀ ਆ ਕਿ ਸ਼ਰੂ ਠੀਕ ਹੋ ਜਾਏ ਤੁਰੇ ਫਿਰ ਉੱਠ ਕੇ ਹੂੰ ਆਪਣਾ ਆਪ ਸੰਭਲੇ ਕਿੱਦਾਂ ਦੁਰਘਟਨਾ ਹੋਈ ਸੀ ਇਹ ਆਟੋ ਚਲਾ ਰਿਆ ਸੀ ਤੇ ਪੇੜ ਤੇ ਪੈ ਗਿਆ ਹੂੰ ਤੇ ਉਹ ਰੀੜ੍ਹ ਦੀ ਹਿੱਕ ਲੱਗ ਕੋ ਕੱਲਾ ਕੱਲਾ ਮੁੰਡਾ ਨਹੀਂ ਦੋ ਬਿਟੇ ਮੇਰੇ ਤੋਂ ਅਲੱਗ-ਥਲਗ ਕਿ ਤੇ ਉਹ ਕਰ ਰਹੇ ਨੇ ਪਰਵਾਰ ਦੀ ਕੋਈ ਮਦਦ ਨਹੀਂ ਕਰਦਾ ਨਹੀਂ ਚਲੋ ਕਰਦੇ ਤੇ ਹੈ ਪਰ ਦੇਖੋ ਮਜ਼ਦੂਰੀ ਤੇ ਮਜ਼ਦੂਰੀ ਹਾਂ ਮਤਲਬ ਉਹਨਾਂ ਦਾ ਆਪਣਾ ਗੁਜ਼ਾਰਾ ਮਸਲ ਹਾਂਜੀ ਚਲੋ ਜਰਨੀਕ ਹੋ ਸਕੇ ਕਰ ਵੀ ਦਿੰਦਾ ਹੈ ਨਹੀਂ ਗੱਲ ਕਿ ਨਹੀਂ ਪਰ ਦੇਖੋ ਬੱਚੇ ਅੱਜਕੱਲ ਮਹਿੰਗਾਈ ਦਾ ਦੌਰ ਹੈ ਬੱਚੇ ਵੀ ਮਤਲਬ ਆਪਣਾ ਕਮਨਦੇ ਆਪਣਾ ਪਰਿਵਾਰ ਹੁੰਦਾ ਹਾਂਜੀ ਹਾਂ ਉਹ ਆਪਣੀ ਜਗ੍ਹਾ ਠੀਕ ਹੈ ਪਰ ਹੁਣ ਇਹ ਵੀ ਵਿਚਾਰਾ ਬੈਡ ਤੇ ਆ ਹਾਂ ਚਲੋ ਜਿੰਨਾ ਕਿ ਮੇਰੇ ਕੋ ਹੋ ਸਕੇ ਹਾਂ ਮੈਂ ਕਰਦੀ ਕੀ ਅਪੀਲ ਕਰਦੇ ਹੋ ਉਸ ਮਾਸੀ ਵੀ ਨਹੀਂ ਚੰਨੀ ਆ ਕੇ ਚਲੋ ਇਹਦਾ ਇਲਾਜ ਹੋਏ ਬਸ ਹੋਰ ਕੁਝ ਨਹੀਂ ਚੰਗੀ ਚਲਣ ਫਿਰ ਅੰਦੇ ਕਾਬਲ ਹਾਂਜੀ ਆਪਣਾ ਆਪ ਆਪੇ ਖੁਦ ਸਾਂਭੇ ਹੋਰ ਨਹੀਂ ਕੁਝ ਚੰਗੀ ਮੈਂ ਵਿਆਹ ਕਿਦੋਂ ਹੋਇਆ ਸੀ ਉਹਦਾ ਵਿਆਹ ਹੋ ਗਿਆ 3 ਕਿ ਸਾਲ ਹੋਏ 3 ਜੀ ਹਾਂਜੀ ਹਾਂਜੀ ਸਾਲ ਕੀ ਪਹਿਲਾ ਬਸ ਸਾਲ ਪਹਿਲਾ ਦੁਰਘਟਨਾ ਤੋਂ ਸਾਲ ਪਹਿਲੇ ਹੋਇਆ ਹਾਂਜੀ ਠੀਕ ਹੈ ਵੇਚ ਨਹੀਂ ਆਪਣਾ ਨਾਮ ਦੱਸ ਦਿਓ ਔਰ ਕੀ ਹੋਇਆ ਸੀ ਸਰ ਮੇਰਾ ਨਾਮ ਭੂਵੀ ਕੁਮਾਰ ਹੈ ਤੇ ਸਰ 3 ਸਾਲ ਪਹਿਲੇ ਮੇਡ ਐਕਸੀਡੈਂਟ ਹੋ ਚੁੱਕਿਆ ਆ। ਈ ਰਿਕਸ਼ਾ ਪਲਟ ਗਿਆ ਸੀ ਜਿਸ ਦੇ ਕਰਕੇ ਮੇਰਾ ਵੀਰ ਦੀ ਹੱਡੀ ਟੁੱਟ ਚੁੱਕੀ ਦੀ ਆ ਇਹ ਤਾਂ ਠੀਕ ਆ ਨਾ। ਉਹਦੇ ਕਰਕੇ ਸਰ ਮੇਰਾ ਅੱਧਾ ਸਰੀਰ ਖਲੋ ਗਿਆ ਤਾਂ ਤੇ ਇਹਨਾਂ ਦਾ ਸਰੀਰ ਮੇਰਾ ਕੰਮ ਨਹੀਂ ਕਰਦਾ। ਮੇਰਾ ਲੈਟ੍ਰੀਨ ਬਾਥ ਹੁੰਦੀ ਮੰਜੇ ਤੇ ਹੁੰਦਾ ਆ। ਬਹੁਤ ਦਿੱਕਤ ਆ ਬਹੁਤ ਪਰੇਸ਼ਾਨ ਆ ਉਹਦੇ ਕਰਕੇ ਮੇਰਾ ਸਰੀਰ ਨਹੀਂ ਚੱਲਣ ਕਰਕੇ ਨਾ ਮੇਰੇ ਬੈੱਡ ਸੋਲ ਵੀ ਹੋ ਗਏ ਜਿਦਾਂ। ਇਹ ਲੈ ਕਰਕੇ ਉੱਚੂ ਲੇਟੋ ਲੈ ਕੇ ਪੱਤਾ ਤੱਕ ਮੇਰੇ ਕਾਫੀ ਜੇ ਕਮੋ ਚਕੇ ਕਿ ਬਹੁਤ ਪਰੇਸ਼ਾਨ ਹੋ ਗਿਆ ਮੈਂ ਕਿੱਦਾਂ ਦੇ ਜ਼ਖਮ ਹੈ ਕੀ ਪੋਜੀਸ਼ਨ ਹੈ ਉਹਨਾਂ ਦੀ ਕਾਫੀ ਫੈਲ ਗਏ ਸਾਰੇ ਕਿੰਨੇ ਲੰਬੇ ਡੂੰਗੇ ਹੋਣਗੇ ਹਾਂ ਸੜੋ ਘਟ ਘਟ ਇੰਚ ਡੇਢ ਇੰਚ ਤੇ ਡੂੰਗਾ ਹੈ ਗਿਆ ਕਿੰਨੇ ਜ਼ਖਮ ਸੜੋ 3-4 ਜੇ ਕਮਾ ਗਿਆ ਜਿਹੜੇ ਮੈਨੂੰ ਕਾਫੀ ਤਕਲੀਫ ਦੇ ਰਹੇ ਕਿੱਦਾਂ ਇਲਾਜ ਕਰ ਰਹੇ ਹੋ ਇਲਾਜ ਸੜ ਮੇਰਾ ਇਸ ਤਰ੍ਹਾਂ ਚੱਲ ਗਿਆ ਕਿ ਸ਼ਿਭੂ ਮੀ ਕਮੇਟੀ ਵਾਲਿਆਂ ਨੇ ਜਿਹੜੇ ਸੜੋ ਮੇਰੇ ਪੱਟੀਆਂ ਕਰਾ ਰਹੇ ਆ ਤੇ ਕੱਲੀਆਂ ਪੱਟੀਆਂ ਨਾਲ ਜਿਹੜਾ ਜ਼ਖਮ ਸੁੱਕ ਨਹੀਂ ਨਹੀਂ ਕਿਉਂਕਿ ਪੱਟੀਆਂ ਦਾ ਬਹੁਤ ਖਰਚਾ ਆ ਰਿਹਾ ਤੇ ਉਹਨਾਂ ਦੇ ਉਹਨਾਂ ਦੇ ਵੀ ਵਸਤੂ ਵੀ ਹਨੀਆਂ ਵੀ ਕੱਲੇ ਉਹੀ ਕਰਨਾ ਠੀਕ ਹੈ ਨਾ ਪੱਟੀਆਂ ਦਾ ਖਰਚਾ ਬਹੁਤ ਜ਼ਿਆਦਾ ਆ ਰਿਹਾ ਤੇ ਮੈਂ ਹੋਰ ਵੀ ਚਾਹਣਾ ਵੀ ਜੇ ਕੋਈ ਦਵਾਈਆਂ ਦਵਾਈਆਂ ਉਹ ਲੈ ਕੇ ਨਹੀਂ ਦੇ ਸਕਦੇ ਹਾਂ ਦਵਾਈਆਂ ਜ਼ਰੂਰੀਆਂ ਇਦਾਂ ਜ਼ਖਮ ਸੁੱਕ ਨਹੀਂ ਸਕਦੇ ਹਾਂਜੀ ਹਾਂਜੀ ਇਹੀ ਗੱਲ ਹੋਈ ਹੈ ਸਰ ਵੀ ਦਵਾਈਆਂ ਦੇ ਜਿਹੜੀਆਂ ਨਾ ਉਹ ਨਾ ਕੋ ਨਹੀਂ ਪੂਰੀਆਂ ਹੋ ਰੀਆਂ ਤੇ ਇਸ ਕਰਕੇ ਜਿਹੜੇ ਪੱਟੀਆਂ ਹਾਂ ਜਰੂਰ ਕਰਾ ਰਿਆ ਪਰ ਦਵਾਈ ਜਿਹੜੀ ਹੈ ਨਾ ਉਹ ਕੋਈ ਹੈਲਪ ਕਰੇਗਾ ਉਹਨਾਂ ਦੀ ਖੀ ਭੂਮੀਆਂ ਲੈ ਕਰਨਗੇ ਤੇ ਫੇਰੀ ਮੇਰੀ ਦਵਾਈਆਂ ਦਾ ਚੱਲੇਗਾ ਘਰ ਚ ਕੋਣ ਕੋਣ ਨਾਲ ਗੁਜ਼ਾਰਾ ਕਿੱਦਾਂ ਰੋਟੀ ਬਣ ਕੇ ਕਿੱਦਾਂ ਚੱਲ ਰਿਹਾ ਘਰ ਤੇ ਸਾਰੇ ਮੇਰੀ ਵਾਈਫ ਹੈ ਮੇਰੀ ਮਦਰ ਹੈ ਤੇ ਬਸ ਮੰਮੀ ਕੰਮ ਕਰਦੇ ਇੱਕ ਦੋ ਘਰਾਂ ਦਾ ਤੇ ਤਾਂ ਕਰਕੇ ਗੁਜ਼ਾਰਾ ਹੋ ਰਿਹਾ ਕਿੰਨੀ ਉਮਰ ਉਹਨਾਂ ਦੀ 60-65 ਸਾਲ ਤੇ ਸਾਰੇ ਹੈ ਹੀ ਆ ਰੋਟੀ ਬਣੀ ਤੇ ਚੱਲ ਜੰਦਾ ਹੋਏਗਾ ਇਲਾਜ ਤੇ ਬਿਲਕੁਲ ਬੰਦ ਪਿਆ ਹੋਰ ਇਲਾਜ ਮੇਰਾ ਬਿਲਕੁਲ ਬੰਦ ਆ ਸਾਡਾ ਮੈਂ ਕੁਝ ਨਹੀਂ ਕਰ ਸਕਦਾ ਕਿੱਥੋਂ ਕਰਨਾ ਮੈਂ ਹੀ ਤਾਂ ਕਮਾਉਣ ਵਾਲਾ ਤੇ ਮੈਂ ਹੀ ਮੰਜੇ ਤੇ ਬੈਠ ਕੇ ਬਹੁਤ ਮੁਸ਼ਕਲ ਹੁੰਟੇ ਲਾ ਜੋ ਕਿ ਅਪੀਲ ਕੀ ਅਪੀਲ ਕਰਦੇ ਸਮੱਸਿਆ ਅਪੀਲ ਸਰ ਮੇਰੀ ਸਾਡ ਨੂੰ ਇਹੀ ਹੈ ਕਿ ਪਲੀਜ਼ ਮੇਰੀ ਹੈਲਪ ਕੀਤੀ ਜਾਏ ਠੀਕ ਹੈ ਨਾ ਤਾਂ ਕਿ ਮੈਂ ਆਪਣਾ ਇਲਾਜ ਕਰਾ ਸਕਾਂ ਮਾੜਾ ਮਟਾ ਬਸ ਇਹੀ ਅਪੀਲ ਹੈ ਸਰ ਹੋਰ ਮੈਂ ਕੁਝ ਨਹੀਂ ਚਾਹੁੰਦਾ ਆਪਣਾ ਨੰਬਰ ਬੋਲ ਦਿਓ ਐਡਰੈਸ ਬੋਲ ਦਿਓ ਸਰ ਮੇਰਾ ਨਾਮ ਐਡਰੈਸ ਹੈ ਗਾਂਪੜੌਰ ਡਾਕਟਰ ਗੋਲਟੀ ਦੀ ਗਲੀ ਤੇ ਮੇਰਾ ਕੰਟੈਕਟ ਨੰਬਰ ਹੈਗਾ 75088 95301 ਫਿਰ ਬੋਲਦਾ 75088 95301 ਮੇਰਾ ਫੋਨ ਨੰਬਰ ਹੈ